ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਤੇਈ ਦਸੰਬਰ ਨੂੰ ਜਿਹੜੀ ਆਪਾਂ ਇੱਕ ਵੀਡੀਓ ਸ਼ੂਟ ਕਰਦੇ ਪਏ ਆ ਤੇ ਸਮਾਂ ਜਿਹੜਾ ਦੋਸਤੋ ਡੇਢ ਵਜੇ ਦਾ ਹੈਗਾ। ਪਿੰਡ ਦੋਸਤੋ ਪ੍ਰਿੰਗੜੀ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਵੀਰ ਮਨਜਿੰਦਰ ਸਿੰਘ ਓਨਰ ਨੇ ਤੇ ਵਪਾਰ ਦਾ ਕੰਮ ਆ ਵੀਰ ਦਾ। ਮਨਜਿੰਦਰ ਸਿੰਘ ਪ੍ਰਿੰਗੜੀ ਵੱਜਦੇ ਆ ਵੀਰ ਦਾ ਜਿਹੜਾ ਵਪਾਰ ਦਾ ਕੰਮ ਆ, ਕਾਫੀ ਲੰਬੇ ਸਮੇਂ ਤੋਂ ਜਿਹੜਾ ਚੱਲਿਆ ਆ ਰਿਹਾ। ਇਹਦੇ ਵਿੱਚ ਦੋਸਤੋ ਅੱਜ ਤੁਹਾਨੂੰ ਵੀਡੀਓ 'ਚ ਇੱਕ ਆਪਾਂ ਮੀਣੀ ਦਿਖਾਵਾਂਗੇ ਤੇ ਸਿੰਗ ਹਿੱਲਦੇ ਆ। ਬਹੁਤੇ ਵੀਰ ਜਿਹੜੇ ਸ਼ੌਕੀਨ ਹੁੰਦੇ ਆ, ਮੀਣੀ ਜਿਹੜੀ ਆ ਢੇਲੀ ਮੱਝ ਆ ਦੋਸਤੋ, ਉਹਨੂੰ ਹੀ ਆਪਾਂ ਮੰਨ ਸਕਦੇ ਵੀ ਜਿਹਦੇ ਖਾਸ ਤੌਰ ਤੇ ਸਿੰਗ ਹਿੱਲਦੇ ਹੋਣ। ਅਸਲ ਦੇ ਵਿੱਚ ਜਦੋਂ ਮੀਣੇ ਪਸ਼ੂ ਹੋਰ ਵੀ ਆਪਾਂ ਵੇਖਦੇ ਹਾਂ, ਪਰ ਉਹਨਾਂ ਦੇ ਸਿੰਗ ਨਹੀਂ ਹਿੱਲਦੇ ਹੁੰਦੇ ਤੇ ਉਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਮੀਣੇ ਪਸ਼ੂ, ਪਰ ਉਹ ਮੀਣੀ ਨਹੀਂ ਹੁੰਦੀ ਗੀ। ਮੀਣੀ ਮੱਝ ਹੋਵੇਗੀ ਦੋਸਤੋ, ਨੀਲੀ ਦਾ ਪੱਖ ਹੋਵੇਗਾ, ਬਿੱਲੀਆਂ ਅੱਖਾਂ ਤੇ ਇੱਕ ਜਿਹੜੀ ਆ ਦੋਸਤੋ ਤਾਜ਼ੀ ਵਹਿੜ ਹੋਵੇਗੀ, ਤਕਰੀਬਨ ਸੂਈ, ਪਹਿਲਾ ਸੂਆ ਸੂਈ ਵਹਿੜ ਹੈਗੀ ਆ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਵੀਰ ਦੇ ਨਾਲ ਗੱਲਬਾਤ ਕਰਕੇ ਆਪਾਂ ਵਧੇਰੇ ਡਿਟੇਲ ਉਹਨਾਂ ਦੇ ਪਾਸੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚੱਲਦੇ ਹਾਂ ਵੀਰ ਮਨਜਿੰਦਰ ਦੇ ਕੋਲ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਤੁਸੀਂ ਸੁਣਾਓ?
ਬਹੁਤ ਵਧੀਆ, ਹੋਰ ਸੁਣਾਓ?
ਹੋਰ ਠੀਕ ਠਾਕ?
ਹੈ ਚੰਗੇ ਵੀਰ ਤੇ ਬਹੁਤ ਵਧੀਆ ਹੈ, ਬਹੁਤ ਵਧੀਆ ਵੀਰ ਮਨਜਿੰਦਰ।
ਹੋਰ ਘਰ ਪਰਿਵਾਰ ਸਭ ਠੀਕ ਠਾਕ? ਹੋਰ ਮੇਰੇ ਸੱਜਣ ਮਿੱਤਰ ਸਾਰੇ ਵੀਡੀਓ ਵੇਖਦਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰ ਜੀ। ਸੋ ਮਨਜਿੰਦਰ ਵੀਰੇ, ਅੱਜ ਦੋ ਐਨੀਮਲ ਸੇਲ ਆ ਤੇ ਪਹਿਲੇ ਨੰਬਰ ਤੇ ਇੱਕ ਤਾਂ ਮੱਝ ਆ ਗਈ ਆਪਣੇ ਕੋਲ ਹਨਾ, ਇਹ ਮੀਣੀ ਮੱਝ ਆ ਗਈ ਹੈ ਜੀ।
ਹਾਂਜੀ ਹਾਂਜੀ, ਦੋ ਆ ਜੀ। ਹਾਂਜੀ ਹਾਂਜੀ, ਇਹ ਮੀਣੀ ਆ ਜੀ, ਨੀਲੀ ਦਾ ਪੱਖ ਰੱਖਦੀ ਆ, ਸਿੰਗ ਦੋਵੇਂ ਇਹਦੇ ਹਿਲਦੇ ਆ, ਮੇਨ ਗੱਲ ਵਿਖਾ ਦੋ ਵੇ।
ਹਾਂਜੀ, ਆਹ ਲਓ,
ਹਾਂਜੀ, ਇੱਧਰ ਆ ਵੀ ਵੇਖ ਸਕਦੇ ਜੀ। ਹਾਂਜੀ
ਆਹ ਲਓ ਦੋਸਤੋ, ਠੀਕ ਆ, ਨੀਲੀ ਦਾ ਪੱਖ ਆ ਦੋਸਤੋ।
ਹਾਂਜੀ,
ਮੀਣੀ ਜਿਹੜੀ ਮੱਝ ਵਿਖਾ ਰਹੇ ਆ ਤੁਹਾਨੂੰ ਤੇ ਬਿਲਕੁਲ ਚੰਗੀ ਤਰ੍ਹਾਂ ਵੇਖ ਲਓ ਤਸੱਲੀ ਦੇ ਨਾਲ। ਬਾਅਦ ਵਿੱਚ ਤੁਸੀਂ ਵੀਰ ਮਨਜਿੰਦਰ ਦੇ ਨਾਲ ਗੱਲਬਾਤ ਕਰ ਲਿਓ। ਮੱਝ ਦਾ ਰਿਕਾਰਡ ਪੁੱਛ ਲੈਂਦੇ ਆਪਾਂ ਕੀ ਡਿਟੇਲ ਆ। ਮਨਜਿੰਦਰ ਭਾਈ, ਕਿੰਨਵਾਂ ਸੂਆ ਸੂਣੀ ਹੈ?
ਇਹ ਰਾਜਵੀਰ ਜੀ ਸੂਆ ਤੀਜਾ ਆਂਦੇ ਸੂਣੀ ਆ ਜੀ।
ਠੀਕ ਹੈ ਜੀ,
ਹਾਂਜੀ, ਦੁੱਧ ਉਹਦੇ ਆਂਦੇ ਆ ਸੋਲਾਂ ਕਿਲੋ ਚੋਂਦੇ ਰਹੇ ਅਸੀਂ ਇਹਦੇ ਥੱਲੇ।
ਠੀਕ ਹੈ ਜੀ,
ਹਾਂਜੀ, ਦੁੱਧ ਦੀ ਗੱਲ ਆਪਾਂ ਮੁੜ ਕੇ ਕਰ ਲੈਨੇ, ਇੱਕ ਵਾਰੀ ਸਾਰੇ ਵੀਰਾਂ ਨੂੰ ਮੱਝ ਵਿਖਾ ਦਈਏ।
ਹਾਂ
ਮੱਝ ਤੋਂ ਵੇਖ ਕੇ ਪਤਾ ਲੱਗ ਜਾਣਾ ਅਗਲੇ ਨੂੰ ਵੀ ਇੰਨਾ ਦੁੱਧ ਇਹਨੇ ਦੇਣਾ। ਹੁਣ ਆਪਾਂ ਇੰਨੇ ਦੀ ਆਖੀਏ ਵੀ ਆਖਦੀ ਇੰਨੇ ਦੀ ਗਰੰਟੀ ਆ ਕਿ ਨਹੀਂ, ਆਪਾਂ ਐਵੇਂ ਵਧੀਆ ਗੱਲ ਕਰਨੀ।
ਠੀਕ ਹੈ, ਹਾਂ ਬਿਲਕੁਲ,
ਪਹਿਲੀ ਵਾਰ ਤੁਹਾਡੇ ਚੈਨਲ ਤੇ ਵੀਡੀਓ ਪਾਉਣ ਲੱਗੇ ਆ।
ਹਾਂਜੀ
ਹਾਂਜੀ, ਗੱਲ ਓਨੀ ਕੁ ਕਰਨੀ ਆ ਜਿੰਨੀ ਕੁ ਆਪਣੇ ਕੋਲ ਹੈਗੀ ਆ।
ਬਿਲਕੁਲ।
ਹਾਂਜੀ, ਹੁਣ ਐਵੇਂ ਐਵੇਂ ਫੜਾ ਮਾਰੀ ਗਈ ਆ ਵੀ ਇਹਨੇ ਵੀਹ ਕਿਲੋ ਭਰ ਦੇਣਾ।
ਦੋਸਤ ਹਾਂਜੀ ਹਾਂਜੀ ਆ ਦੋਸਤੋ, ਮੈਂ ਇੱਕ ਵਾਰੀ ਤੁਹਾਨੂੰ ਪ੍ਰੋਪਰ ਜਿਹੜੀ ਹੈਗੀ ਹੈ ਮੱਝ ਦਾ ਸਟਰਕਚਰ ਪ੍ਰੋਪਰ ਅੱਗੋਂ ਪਿੱਛੋਂ ਹਰ ਇੱਕ ਪਾਸਿਓਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਇੱਕ ਵਾਰੀ।
ਬਾਕੀ ਠੰਡੀ ਬੜੀ ਆ,
ਤੇ ਸਿੰਗ ਹਿੱਲਦੇ ਆ ਪ੍ਰੋਪਰ, ਬਿੱਲੀਆਂ ਅੱਖਾਂ ਨੇ। ਪਸ਼ੂ ਆ ਜਿਹੜੇ ਦੋਸਤੋ ਬਹੁਤੇ ਵੀਰ ਲਾਈਕ ਕਰਦੇ ਹੁੰਦੇ ਆ। ਇੱਕ ਨੀਲੀ ਦਾ ਪਸ਼ੂ ਹੋਵੇ ਤੇ ਵਿੱਚ ਜੇਕਰ ਦੋਸਤੋ ਮੀਣਾ ਪਸ਼ੂ ਹੋਵੇ, ਬਿਲਕੁਲ ਢੇਲੀ ਮੱਝ ਹੈਗੀ ਆ। ਵੇਖੋ ਸਿੰਗ ਹਿੱਲਦੇ ਆ ਤੇ ਪ੍ਰੋਪਰ ਇੱਕ ਵਾਰੀ ਜਿਹੜਾ ਫੇਸ ਦੀ ਕੁਆਲਿਟੀ ਮੈਂ ਤੁਹਾਨੂੰ ਦਿਖਾ ਦੇਣੀ ਆ ਤੇ ਦੰਦ ਦੁੰਦ ਜਿਹੜੇ ਆ ਮੂੰਹੋਂ ਉਹ ਵੀ ਤੁਸੀਂ ਆਹ ਵੇਖੋ, ਜਿਹੜੀ ਜੀਭ ਗੁਲਾਬੀ, ਆਹ ਲਓ ਜੀਭ ਗੁਲਾਬੀ ਆ।
ਐ ਵੇਖ ਲਓ ਵੀ ਪੂਰੇ ਕਾਇਮ ਜੇ ਅਗਲਾ ਦੇਣਾ ਆ। ਗੁਲਾਬੀ ਆਵੇ, ਗੁਲਾਬੀ ਗਜੀਬ ਗੁਲਾਬੀ ਆ।
ਨੀਲੀ ਦੇ ਪਸ਼ੂ ਦਾ ਜਿਹੜਾ ਹੁੰਦਾ ਦੋਸਤੋ ਪਸ਼ੂ ਹੁੰਦਾ ਨੀਲੀ ਦੇ ਵਿੱਚ ਜਾਂ niliravi ਦਾ, ਬਿਲਕੁਲ ਜੀਭ ਜਿਹੜੀ ਉਹਦੀ ਗੁਲਾਬੀ ਹੁੰਦੀ ਆ। ਤੇ ਆਹ ਜਿਹੜੇ ਹਵਾਨੇ ਵਾਲੇ ਪਾਸੇ ਆਪਾਂ ਚੱਲਦੇ ਹਾਂ ਇੱਕ ਵਾਰ,
ਥਣ ਵਿਖਾ ਦਿਓ ਇੱਕ ਵਾਰੀ, ਪੂਰਾ ਵਧੀਆ ਲੱਗਾ ਜੀ, ਮੁੱਠੀ ਵਾਲਾ ਥਣ ਲੱਗਾ।
ਆਹ ਦੇਖੋ ਆਹ ਹਵਾਨਾ ਜੇ ਦੋਸਤੋ, ਸਾਰੇ ਬੰਨੇ ਜਿਹੜੀ ਥਣਾਂ ਦੀ ਗੈ ਬਣਤਰ ਤਸੱਲੀ ਨਾਲ ਵੇਖੋ। ਆਹ ਲਓ, ਕੋਈ ਨਾ ਕੋਈ ਨਾ ਜੀ।
ਥੋੜਾ ਡਰਦੀ ਡਰਦੀ।
ਹੈਵੀ ਬਾਡੀ weight ਆ ਦੋਸਤੋ, ਵਜਨ ਦੀ ਵਜਨ ਵੱਟੇ ਵਾਲੀ ਆ ਪੂਰੀ ਮੱਝ। ਤੇ ਪਿੱਠ ਪੁੱਠੇ ਵੱਲੋਂ ਵੇਖੋ, ਨੀਲੀ ਦੀ ਮੱਝ ਆ ਦੋਸਤੋ, ਤੇ ਬਿਲਕੁਲ ਸਿੰਗਲ ਹੱਡੀ ਦੇ ਵਿੱਚ ਆ ਵੇਖੋ। ਤਕਰੀਬਨ ਜਦੋਂ ਜੋ ਦੋਸਤੋ ਆਪਾਂ ਬੱਚੇ ਅੱਗੇ ਬਰੀਡਿੰਗ ਪਰਪਸ ਵਾਸਤੇ ਵਰਕ ਕਰਦੇ ਆ, ਨੀਲੀ ਦੇ ਵਿੱਚ niliravi ਦੇ ਬੱਚੇ ਲੈਂਦੇ ਆ, ਤੇ ਬਰੀਡ ਪਰਪਸ ਵਾਸਤੇ ਜਿਹੜਾ ਦੋਸਤੋ ਜੇਕਰ ਤੁਸੀਂ ਇਹੋ ਜਿਹੇ ਪਸ਼ੂ ਲੈ ਕੇ ਜਾਂਦੇ ਹੋ ਘਰ, ਤੇ ਮੈਨੂੰ ਲੱਗਦਾ ਵੀ ਅੱਗੇ ਜੇਕਰ ਆਪਾਂ ਨੀਲੀ ਦੇ ਅੱਗੇ ਬੱਚੇ ਲੈਣੇ ਚਾਹੁੰਦੇ ਆ ਵੱਖੋ ਵੱਖਰੇ ਸੀਮਨ ਦੇ ਵੀ, ਤਾਂ ਬੱਚੇ ਬਹੁਤ ਵਧੀਆ ਚੰਗੇ ਪਾਊਗੀ, ਬਹੁਤ ਵਧੀਆ ਚੰਗੇ ਬਰੀਕੀ ਦੇ ਵਿੱਚ।
ਠੀਕ ਆ, ਟੀਕਾ ਇਹਨੂੰ ਮੋਹਰਾ ਦਾ ਭਰਿਆ ਜੀ, ਟੀਕਾ ਇਹਨੂੰ ਮੋਹਰਾ ਦਾ ਭਰਿਆ।
ਠੀਕ ਆ ਜੀ। ਅੱਛਾ ਜੀ, ਅੱਗੋਂ ਚਲੋ ਤੁਸੀਂ ਤਾਂ ਵੀਰ ਜੀ ਵਪਾਰ ਵਾਸਤੇ ਲਿਆਂਦਾ।
ਹਾਂਜੀ ਹਾਂਜੀ। ਨਹੀਂ ਨਹੀਂ, ਆਪਾਂ ਨੂੰ ਉਹਨਾਂ ਦੱਸਿਆ ਤੇ ਆਪਾਂ ਦੱਸ ਦਿੱਤਾ ਆਪਣੀ ਵੱਲੋਂ ਭਾਵੇਂ।
ਹਾਂ, ਟੀਕਾ ਕਿਉਂਕਿ ਉਮੀਦ ਨਾ ਕੋਈ ਰੱਖੇ ਵੀ ਕਈ ਨਾ ਪਸ਼ੂ ਕਈ ਨਾ ਮਾਂ ਆਪਦੇ ਆਪ ਤੇ ਕੋਈ ਪੰਜਾਹ ਕੁ ਪਰਸੈਂਟ ਚਾਲੀ ਲੈ ਵੀ ਲਿਆ ਵੀ ਸਕਦੀ ਆ, ਪਰ ਜਿਹੜਾ ਟੀਕਾ ਮੋਹਰਾ ਦਾ।
ਹਾਂ, ਲੈ ਵੀ ਜਾਂਦੀ ਆ ਹੁਣ, ਠੀਕ ਹੈ। ਹਾਂ, ਖੜੀ ਟੀਕੇ ਤੋਂ ਮੋਹਰਾ ਤੋਂ ਆ ਵੀ ਉਹਨਾਂ ਨੇ ਦੱਸਿਆ ਸੀ ਵੀ ਇਹ ਪਤਾ ਨਹੀਂ ਉਹਨਾਂ ਕਿਹੜੀ ਦੱਸਿਆ ਸੀ ਵੀ ਉਹਨਾਂ ਆਪਾਂ ਨੂੰ ਇੰਨਾ ਖਿਆਲ ਨਹੀਂ ਵੀ ਕਾਹਦਾ ਦੱਸਿਆ।
ਠੀਕ ਆ ਜੀ। ਹਾਂਜੀ
ਹੁਣ ਆਪਾਂ ਐਵੇਂ ਆਖਦੇ ਕਿ ਐਮ ਉਨੱਤੀ ਦੀ ਆ, ਫਲਾਨੇ ਦੀ ਆ ਜੀ, ਆਪਾਂ ਗਲਤ ਗੱਲ ਨਹੀਂ ਕਰਨੀ।
ਜੀ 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 ਬਿਲਕੁਲ।
ਹਾਂਜੀ,
ਸੋ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਿਓ।
ਖੋਲ ਕੇ ਵਿਖਾਈਏ
ਹਾਂ, ਖੋਲ੍ਹ ਕੇ ਵੀਰ ਜੀ। ਤੇ ਬਿਲਕੁਲ ਕੱਦ ਕਾਠ ਜਿਹੜਾ ਦੋਸਤੋ ਪੂਰਾ ਹੈਗਾ, ਤੇ ਤਕਰੀਬਨ ਹੈਵੀ ਬਾਡੀ weight ਦੀ ਆ।
ਐ ਵਧੀਆ ਵਿਖਾ ਦਿਓ ਵੀਰਾਂ ਨੂੰ।
ਮੈਂ ਜਿੰਨਾ ਹੋ ਸਕਦਾ ਤੁਹਾਨੂੰ ਦੂਰ ਤੋਂ ਦਿਖਾ ਰਿਹਾ, ਕਿਉਂਕਿ ਇੱਕ ਐਸਟੀਮੇਟ ਲਾਉਣਾ ਜਿਹੜਾ ਤੁਹਾਨੂੰ ਸੌਖਾ ਹੋ ਜੇ। ਜ਼ੂਮ ਕਰਕੇ ਨਹੀਂ ਦਿਖਾਊਂਗਾ ਮੈਂ ਵੀਡੀਓ, ਬਿਲਕੁਲ ਪ੍ਰੋਪਰ ਤੋਰਾ ਫੇਰਾ ਮੈਂ ਜਿੰਨਾ ਵੀ ਹੋ ਸਕਦਾ ਖੁੱਲ੍ਹਾ ਤੋਰਾ ਫੇਰਾ ਕਰਕੇ ਆਪਾਂ ਦਿਖਾ ਦਿੰਦੇ। ਇੱਕ ਵਾਰੀ ਫਿਰ ਵੀਰ ਨੂੰ ਕਹਾਂਗੇ ਥੋੜ੍ਹਾ ਜਿਹਾ ਇਹਨੂੰ ਲੰਮਾ ਲੈ ਵੀ ਵੀਰ ਇਹਨੂੰ। ਆਹ ਜਿਹੜੀ ਦੋਸਤੋ ਅੱਗਾ ਹੈਗਾ ਚਾਲ ਚੂਲ ਜਿਹੜੀ ਹੈਗੀ ਬਿਲਕੁਲ ਵੇਖੋ ਐਨ ਬਿਲਕੁਲ ਜਿਹੜੀ ਚਾਲ ਚੂਲ ਚੰਗੀ ਆ।
ਇੱਕ ਵਾਰੀ ਇੱਕ ਵਾਰੀ ਬਹਾਨਾ ਹੁਣ ਕਰੀ ਚੰਗੀ ਤਰ੍ਹਾਂ ਵਿਖਾ ਦਿਓ ਨਾ,
ਆਹ ਲਓ ਜੀ, ਆਹ ਵੇਖੋ ਐਨ ਤਸੱਲੀ ਦੇ ਨਾਲ ਮੇਰਾ ਵੀਰ ਵੇਖਣ ਤੋਂ ਬਾਅਦ ਤੁਸੀਂ ਕਾਲ ਕਰਿਓ।
ਕੋਈ ਕਾਹਲੀ ਨਹੀਂ ਏਡੀ ਆਪਾਂ ਨੂੰ, ਐਵੇਂ ਤਸੱਲੀ ਨਾਲ ਅੰਤ ਨੂੰ ਵਿਖਾ ਦਿਓ, ਐ ਵਧੀਆ ਥਣ ਲੱਗਾ।
ਹਾਂਜੀ ਹਾਂਜੀ, ਆਹ ਕਰੋ ਜੀ ਨੋਟ। ਹੈਵੀ ਬਾਡੀ weight ਦੀ ਆ ਦੋਸਤੋ, ਵਜਨਦਾਰ ਜਿਹੜੀ ਮੱਝ ਹੈਗੀ ਆ ਵੀਰ ਦੇ ਕੋਲ। ਤੇ ਆਹ ਵੇਖੋ ਜੀ, ਇਹੋ ਜਿਹਾ ਪਸ਼ੂ ਜਿਹੜਾ ਦੋਸਤੋ ਬਹੁਤ ਘੱਟ ਨਿਕਲਦੇ ਆ। ਤਕਰੀਬਨ ਨੀਲੀ ਦੇ ਵਿੱਚ ਪਿਓਰ ਜਿਹੜੀਆਂ ਮੱਝਾਂ ਦੇ ਵਿੱਚੋਂ ਜਿਹੜੀ ਇੱਕ ਮੱਝ ਹੈਗੀ ਆ ਬਾਈ ਮਨਜਿੰਦਰ ਦੇ ਕੋਲ। ਵਪਾਰ ਦਾ ਕੰਮ ਆ, ਕਿਉਂਕਿ ਪਸ਼ੂ ਅੱਗੇ ਸੇਲ ਵਿਕਰੀ ਵਾਸਤੇ ਅੱਗੇ ਆਉਂਦੇ ਰਹਿੰਦੇ ਆ। ਤੇ ਜਿਹੜੇ ਹੁਣ ਦੋਸਤੋ ਇਹ ਪਸ਼ੂ ਵਿਕਾਊ ਆ, ਕੋਈ ਵੀ ਵੀਰ ਅੱਗੇ ਹੱਥ ਪਾ ਸਕਦਾ ਪਸ਼ੂ ਨੂੰ। ਠੀਕ ਹੈ, ਆਹ ਤਾਂ ਹੋ ਗਈ ਦੋਸਤੋ ਪ੍ਰੋਪਰ ਡਿਟੇਲ ਤੇ ਬੋਡੀ ਬਣਤਰ। ਬਾਕੀ ਵੀਰ ਤੋਂ ਪੁੱਛਦੇ ਆਪਾਂ ਕੁਛ ਅੱਗੇ। ਮਨਜਿੰਦਰ ਵੀਰੇ, ਕਈ ਵਾਰ ਹੁੰਦਾ ਵੀ ਆਪਾਂ ਪੁੱਛ ਲੈਂਦੇ ਆ ਘਰ ਵਾਲਿਆਂ ਤੋਂ ਜਿੱਥੋਂ ਲੈ ਕੇ ਆਉਂਦੇ ਵੀ ਦੁੱਧ ਮਿਲਕ ਕਿੰਨਾ ਕੁ ਚਵਾਉਂਦੀ ਰਹੀ ਹੈ।
ਭਾਜੀ ਉਹਨਾਂ ਨੇ ਆਪਾਂ ਨੂੰ ਆਖਿਆ ਵੀ ਸੋਲਾਂ ਕਿਲੋ ਮੈਂ ਸਾਡੀ ਦੁੱਧ ਦਿੰਦੀ ਆ।
ਹੂੰ
ਹਾਂਜੀ, ਹੁਣ ਆਪਾਂ ਨਹੀਂ ਆਖਣਾ ਵੀ ਸੋਲਾਂ ਦੇ ਦੂਗੀ, ਵੀਹ ਦੇ ਦੂਗੀ।
ਠੀਕ। ਹੂੰ
ਮੇਰੀ ਜਿੱਥੋਂ ਤੱਕ ਅੰਤੀਜਾ ਵਾ, ਉਮੀਦ ਆ ਮੇਰੀ ਵੀ ਦੁੱਧ ਚੌਦਾਂ ਕਿਲੋ ਤੋਂ ਤੇ ਮਰਦੀ ਨਹੀਂ।
ਹਾਂਜੀ ਹੂੰ
ਬਾਕੀ ਸੱਜਣ ਕਿਸੇ ਨੇ ਵੀਰ ਨੇ ਲੈਣੀ ਆਪਦੀ ਵੇਖ ਕੇ ਲਵੇ।
ਬਿਲਕੁਲ।
ਹਾਂਜੀ, ਤੇਰਾਂ ਚੌਦਾਂ ਕਿਲੋ ਤੇ ਪੱਕਾ ਹੀ ਮੈਂ ਦੁੱਧ ਦਊਗੀ ਨਾ।
ਤੇ ਜੀ।
ਇਹ ਹਾਂ, ਤੇਰਾਂ ਚੌਦਾਂ ਕਿਲੋ ਮੱਝ ਦੁੱਧ ਕੱਢੂਗੀ। ਹੁਣ ਮੈਂ ਆਖੀ ਜਾਵਾਂ ਵੀਰ ਜੀ ਇਹ ਮੀਣੀ ਆ, ਢੇਲੀ ਆ, ਇਹਦੇ ਥੱਲੇ ਉਹਨਾਂ ਵੀਹ ਬਾਈ ਕਿਲੋ ਚੋਇਆ, ਉਹ ਗੱਲ ਗਲਤ ਆ।
ਹੂੰ ਜੀ ਹੂੰ
ਵੀ ਸੋਲਾਂ ਕੋ ਆਂਦੇ ਸੀ ਵੀ ਅਸੀਂ ਪੰਦਰਾਂ ਸੋਲਾਂ ਚੋਂਦੇ ਰਹੇ ਆ।
ਹੂੰ
ਹਾਂਜੀ, ਤੇ ਹੁਣ ਆਪਾਂ ਨੂੰ ਪਤਾ ਵੀ ਤੇਰਾਂ ਕਿਲੋ ਚੌਦਾਂ ਦੇ ਜੂਗੀ।
ਵੀ ਆਹ ਕੁਛ ਕਰ ਦੂਗੀ ਹੈ।
ਹਾਂਜੀ, ਬਾਅਦ ਆਪਾਂ ਰੌਲਾ ਦਾ ਪਾਣੀ ਪਾਉਣਾ ਵੀਡੀਓ ਤੇ ਵੀ ਮੇਨ ਜੀਆਂ ਗੱਲਾਂ ਵਾ ਵੀ ਸਿੱਧੀਆਂ ਜੀਆਂ ਵੀ ਵਧੀਆ ਕਰਕੇ ਆਪਾਂ ਵੀਡੀਓ ਵਿਖਾ ਦਿਓ ਵੀਰਾਂ ਨੂੰ, ਵੀ ਐਵੇਂ ਫੜਾ ਮਾਰ ਗਏ ਕਿ ਐ ਨਹੀਂ ਫਲਾਨਾ ਨਹੀਂ, ਵੀ ਸਿੱਧ ਪੱਧਰੀ ਜੀ ਗੱਲ ਦੱਸਣੀ ਆ।
ਹਾਂਜੀ ਹਾਂ
ਹੁਣ ਆਪਾਂ ਨਹੀਂ ਅਗਲੇ ਨੂੰ ਆਖਣਾ ਵੀ ਇਹਨੇ ਵੀਹ ਦੇਣਾ ਅਠਾਰਾਂ ਦੇਣਾ, ਤੇਰਾਂ ਚੌਦਾਂ ਤੋਂ ਨਹੀਂ ਮਰਦੀ।
ਸਹੀ ਹੈ ਬਾਈ। ਸੋ ਦੋਸਤੋ ਤੁਸੀਂ ਗੌਰ ਕਰ ਲਿਓ ਤੇ ਨੋਟ ਕਰ ਲਿਓ ਜ਼ਰੂਰ। ਵੀਰ ਕਹਿੰਦਾ ਵੀ ਹਨਾ ਵੀ ਤੇਰਾਂ ਚੌਦਾਂ ਤੋਂ ਤਾਂ ਘੱਟ ਦਿੰਦੀ ਨੀ ਗੀ। ਬਾਕੀ ਮੇਰੇ ਵੀਰ ਕਿਸੇ ਨੂੰ ਸਮਝ ਆਵੇ ਵੀ ਬਾਰਾਂ ਕਿੱਲੋ ਵਾਲੀ ਆ, ਕਿਸੇ ਨੂੰ ਗਿਆਰਾਂ ਕਿੱਲੋ ਵਾਲੀ ਆ, ਤੁਸੀਂ ਆਪਦਾ ਜਿਹੜਾ ਨਾ ਪੜ੍ਹਿਆ ਲਿਖਿਆ ਵਿਚਾਰ ਲਿਓ।
ਹਾਂਜੀ, ਇਹ ਆਪਣੀ ਵੱਲੋਂ ਭਾਵੇਂ ਅੱਠ ਵੀ ਦੇ ਸਕਦੀ, ਦਸ ਵੀ ਦੇ ਸਕਦੀ,
ਤੇ ਆਹ ਠੀਕ ਆ ਜੀ, ਠੀਕ ਆ।
ਇਹ ਉਹਨਾਂ ਆਪਦਾ ਵਿਚਾਰ ਲਾ ਲੈਣਾ ਸੱਜਣ ਨੇ।
ਤੇ ਬਾਈ ਮਨਜਿੰਦਰ ਕੋਈ ਸਮਾਂ ਕਰੈਕਟ ਨੇੜਾ ਤੇੜਾ?
ਕਰੈਕਟ ਜੀ ਅੱਜ ਤੇਈ ਤਰੀਕ ਹੋ ਗਈ ਆ, ਉਹ ਆਂਦੇ ਵੀ ਸਾਡੀ ਮੈਂ ਤੇ ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ, ਅਠਾਈ ਨੂੰ ਹਜੇ ਫਿਰ ਦਿਨ ਪਏ ਆ।
ਹਾਂਜੀ, ਅਜੇ ਦਿਨ ਪਏ ਆ। ਆ ਮੈਂ ਥੋੜਾ ਟੀਕਾ ਮਾਰਿਆ ਸੀ, ਮੱਝ ਐ ਪੂਰੀ ਐ ਪਸਮਾ ਕੇ ਨਾ ਇੱਕ ਨੀ ਤੇ ਭਰਾ ਕੇ ਲਿਆਇਆ ਥੋੜੀ ਜਿਹੀ, ਤਾਂ ਕਰਕੇ ਮਾੜੀ ਥਣਾ ਚ ਆਈ ਪਈ ਆ ਅਜੇ।
ਠੀਕ ਆ, ਹਾਂਜੀ ਠੀਕ ਹੈ, ਠੀਕ।
ਨਹੀਂ ਤੇ ਮੱਝ ਨੇ ਉਹਨੇ ਪੂਰੀ ਬਣ ਕੇ ਸੂਣਾ, ਢਿੱਲਾਂ ਢੁੱਲਾਂ ਵਿਖਾ ਦੋ ਅਜੇ ਪੂਰੀਆਂ ਵੇਖੋ।
ਹਾਂ ਆਹ ਵੇਖੋ ਆਰਡਰ ਜਿਹੜਾ ਦੋਸਤੋ ਵਹਿੜਾਂ ਦੇ ਉਹੋ ਜਿਹਾ ਆਰਡਰ ਦੀ ਕੁਆਲਿਟੀ ਆ।
ਹਾਂ, ਤੇ ਮੂੰਹ ਹੁਣ ਇਹਨੂੰ ਆਰਡਰ ਨੂੰ ਆਪਾਂ ਖਿੱਚ ਖਿੱਚ ਕੇ ਆਖੀ ਜਾਈਏ ਵੀ ਇਹਨੇ ਵੀਹ ਦੇ ਦੇਣਾ, ਉਹ ਗੱਲ ਆਪਣੇ ਗਲਤ ਆ ਵੀ ਜਿੰਨਾ ਕੁ ਨੇ ਮੇਨ ਦੇ ਦੇਣਾ ਚਲੋ ਠੀਕ ਆ।
ਠੀਕ ਆ, ਠੀਕ ਆ। ਆ ਮੇਰਾ ਜਿਹੜਾ ਨਾ ਦੋਸਤੋ ਪ੍ਰੋਪਰ ਵਿਖਾਉਣ ਦਾ ਥੋੜ੍ਹਾ ਜਿਹਾ ਵੱਧ ਸਮਾਂ ਲਾਉਣ ਦਾ ਤਾਂ ਮਤਲਬ ਆ ਵੀ ਇਹੋ ਜਿਹਾ ਜਿਹੜਾ ਪਸ਼ੂ ਆ ਅੱਗੇ ਕਿਸੇ ਮੇਰੇ ਵੀਰ ਦੇ ਮਨ ਦੇ ਵਿੱਚ ਹੈਗਾ ਨਾ ਦਿਮਾਗ ਦੇ ਵਿੱਚ।
ਹਾਂਜੀ, ਇੱਕ ਨੀ ਇੱਕ ਨੀ ਚੰਗੀ ਰੀਝ ਨਾਲ ਸਾਰੀ ਵੀਡੀਓ ਵੇਖਣ ਵੀਰ ਮੇਰੇ, ਫੇਰ ਮੈਨੂੰ ਫੋਨ ਲਾਉਣ।
ਹਾਂਜੀ
ਕੋਈ ਕਾਹਲੀ ਨਹੀਂ ਵੀ ਮਾੜੀ ਜੀ ਵੀਡੀਓ ਵੇਖ ਲਈ, ਮੱਝ ਵੇਖ ਲਈ, ਇੱਕ ਦੀਆਂ ਗੱਲਾਂ ਸਾਰੀਆਂ ਸੁਣਨ।
ਠੀਕ, ਬਿਲਕੁਲ
ਕਿਸੇ ਵੀਰ ਨੇ ਦੂਰੋਂ ਫੋਨ ਲਾਉਣਾ ਹੁੰਦਾ ਵਾ, ਇਹ ਕਰਕੇ ਅਗਲੇ ਨੂੰ ਪਰੇਸ਼ਾਨੀ ਹੁੰਦੀ ਆ।
ਬਿਲਕੁਲ। ਆਹ ਦੋਸਤੋ ਬੈਕ ਸਾਈਡ ਤੋਂ ਇੱਕ ਵਾਰੀ ਫੇਰ ਵੇਖ ਲਓ, ਆਹ ਢਿੱਲ ਢੁੱਲ ਬਿਲਕੁਲ ਤੁਹਾਡੇ ਸਾਹਮਣੇ, ਵੱਟ ਵੁੱਟ ਹਜੇ ਪਏ ਨੇ। ਤੇ ਆਹ ਪੁੜੇ ਪਾੜੇ ਵੇਖ ਲਓ, ਹਜੇ ਕਿਸੇ ਪਾਸਿਓਂ ਕੋਈ ਵੀ ਨੇੜਾ ਤੇੜਾ ਨਹੀਂ ਲੱਗਣ ਡਿਆ।
ਕੋਈ ਨਹੀਂ ਅਜੇ ਤੋੜਿਆ, ਇਹ ਸੂਣ ਦਾ ਪਤਾ ਹੀ ਨਹੀਂ ਨੂੰ ਵੀ ਕਦੋਂ ਸੂਣਾ ਤੇ ਅਜੇ ਅਠਾਈ ਦਿਨ ਪਏ ਆ, ਕੋਈ ਵੀ ਨਹੀਂ ਅਜੇ।
ਹਾਂਜੀ, ਹਜੇ ਅਠਾਈ ਨੂੰ ਪੰਜ
ਇਹ ਨਵਾਈ ਨਵੂਈ ਨਹੀਂ ਵਿਚਾਰੀ, ਇਹ ਨਵਾਈ ਨਵੂਈ ਹੁੰਦੀ ਤਾਂ ਇਹਨੇ ਲਿਸ਼ਕਾ ਮਾਰਨੀਆਂ ਸੀ। ਚਲੋ ਮੈਂ ਕਿਹਾ ਠੰਡ ਵਾ ਇਸ ਕਰਕੇ ਤਾਂ ਕਰਕੇ ਆਪਾਂ ਵੀ
ਹਜੇ ਪੰਜ ਦਿਨ ਜਿਹੜੇ ਦੋਸਤੋ ਦਸੰਬਰ ਦੇ ਮਹੀਨੇ ਦੇ ਵਿੱਚ ਪਏ ਆ, ਤਕਰੀਬਨ ਅਠਾਈ ਤਰੀਕ ਪੂਰੇ ਹੋਣ ਦੇ ਵਿੱਚ, ਤੇ ਪੰਜ ਦਿਨ ਤਾਂ ਹਜੇ ਦਿਨ ਪੂਰਿਆਂ ਦੇ ਵਿੱਚ ਆ।
ਤੇ ਪੰਜਾਂ ਦਿਨਾਂ ਨੂੰ ਇਹਨੇ ਬਹੁਤ ਬਣ ਜਾਣਾ।
ਹੋ ਸਕਦਾ ਵੀ ਉੱਪਰ ਜਨਵਰੀ 'ਚ ਜਾ ਕੇ ਸੂਪੇ।
ਬਾਕੀ ਪਹਿਲੋਂ ਵੀ ਚਲੋ ਸੂ ਸਕਦੀ ਆ, ਚਲੋ ਕਿਸੇ ਵੇਲੇ ਡੰਗਰ ਲਿਆਂਦਾ ਵਾ, ਉਤਰਦਾ ਕਰਦਾ ਵਾ, ਪਹਿਲਾਂ ਸੂ ਪੈਂਦਾ।
ਬਿਲਕੁਲ ਬਿਲਕੁਲ। ਕੋਈ ਸਫ਼ਰ ਦੇ ਵਿੱਚ ਚਲੀ ਗਈ ਤੇ ਪਹਿਲਾਂ ਵੀ।
ਜਿੱਥੋਂ ਤੱਕ ਆਪਣਾ ਆਈਡੀਆ ਵੀ ਚਲੋ ਅਗਲੇ ਨੇ ਆਪਾਂ ਗੱਭਣ ਡੰਗਰ ਵੀ ਲੈ ਕੇ ਖੁਸ਼ ਆ ਵੀ ਗੱਭਣ ਡੰਗਰ ਆਪਣੇ ਘਰੇ ਸੂਵੇ, ਜਿਸ ਤਰ੍ਹਾਂ ਹੁਣ ਮੇਰੇ ਕੋਲੋਂ ਕਿਸੇ ਨੇ ਖੜਨੀ ਅਗਲੇ ਦੇ ਘਰੇ ਸੂਵੇ, ਜੇਰ ਪ੍ਰੋਪਰ ਪਾਵੇ ਅਗਲੇ ਦੇ ਘਰੇ ਤਰੀਕੇ ਦੇ ਨਾਲ, ਤੇ ਅਗਲੇ ਨੂੰ ਤਸੱਲੀ ਹੋ ਜਾਂਦੀ ਮੇਰੇ ਘਰੇ ਜੇਰ ਪਾਈ ਆ, ਮੇਰੇ ਘਰੇ ਮੱਝ ਸੂਈ ਆ।
ਹਾਂਜੀ ਬਿਲਕੁਲ ਬਿਲਕੁਲ ਸਹੀ ਹੈ, ਬਿਲਕੁਲ ਜੀ। ਸੋ ਦੋਸਤੋ ਮੱਝ ਚੰਗੀ ਆ, ਕੋਈ ਵੀਰ ਜਿਹੜਾ ਹੈਗਾ ਗੱਲਾਂ ਬਾਤਾਂ ਸੁਣਨ ਤੋਂ ਬਾਅਦ, ਵੀਡੀਓ ਪ੍ਰੋਪਰ ਵੇਖਣ ਤੋਂ ਬਾਅਦ ਤੁਸੀਂ ਖਾਸ ਤੌਰ 'ਤੇ ਵੀਰ ਦੇ ਨਾਲ ਸੰਪਰਕ ਕਰ ਲਿਓ, ਠੀਕ ਹੈ। ਬਾਕੀ ਆਪਦੀ ਜਿਹੜੀ ਆ ਤਸੱਲੀ ਆ ਉਹ ਘਰ ਆਣ ਕੇ ਤਿੱਪ ਕੇ ਚਾਰੇ ਥਣਾਂ ਦੀ ਚੈੱਕ ਪਾਸ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਮਨਜਿੰਦਰ ਵੀਰੇ, ਇਹ ਮੁੱਲ ਕਿੰਨਾ ਕੁ ਕੀਤਾ ਹੈਗਾ?
ਮੁੱਲ ਰਾਜ ਸੰਧੂ ਵੀਰ ਵੀ ਆਪਾਂ ਜਾਇਜ਼ ਹੀ ਦੱਸਾਂਗੇ ਵੀ ਜਿੰਨੇ ਦੀ ਮੱਝ ਦੇਣੀ ਆ।
ਹਾਂਜੀ
ਮੁੱਲ ਕਰਾਉਣ ਨੂੰ ਪਚਾਸੀ, ਨੱਬੇ, ਅੱਸੀ ਜੋ ਮਰਜ਼ੀ ਕਰ ਲਈਏ, ਭਾਵੇਂ ਪਝੱਤਰ ਕਰ ਲਈਏ।
ਹਾਂਜੀ
ਸੱਤਰ ਹਜ਼ਾਰ ਚੋਂ ਮਾਨਤਾਨ ਕਰਾਂਗੇ, ਛੋੜ ਹੀ ਕਰਨੀ ਆ।
ਹਾਂ ਠੀਕ ਹੈ ਜੀ,
ਦੋ ਸੌ ਰੁਪਇਆ ਛੋੜ ਕਰ ਦਾਂਗੇ ਵੀ ਸੱਤਰ ਦੀ ਮੱਝ ਦੇਣੀ ਆ, ਉਹਦੇ ਵਿੱਚ ਦੋ ਸੌ ਰੁਪਇਆ ਛੋੜ ਕਰਨੀ ਆ।
ਠੀਕ ਹੈ, ਠੀਕ ਹੈ,
ਹੁਣ ਆਖੀਏ ਵੀ ਇਹਦਾ ਮੁੱਲ ਅੱਸੀ ਆ, ਅੱਸੀ ਦੇ ਵਿੱਚੋਂ ਆਖ ਦਈਏ ਪੰਜ ਛੱਡ ਦਿਆਂਗੇ, ਸੱਤਰ ਦੀ ਦੇ ਦਿਆਂਗੇ ਵੀ ਪਝੱਤਰ ਦੀ ਦੇ ਦਿਆਂਗੇ।
ਹਾਂਜੀ ਹਾਂਜੀ
ਹਾਂ, ਸੱਤਰ ਦੀ ਮੱਝ ਦੇਣੀ ਆਪਾਂ, ਦੋ ਸੌ ਰੁਪਇਆ ਛੋੜ ਹੀ ਕਰਨੀ ਆ। ਫੋਨ ਆਪਾਂ ਨੂੰ ਉਹ ਵੀਰ ਲਾਵੇ ਜਿਹਨੇ ਮੱਝ ਸੱਤਰ ਦੀ ਲੈਣੀ ਆ।
ਠੀਕ ਹੈ।
ਮੇਨ ਗੱਲ ਹੱਥ ਜੋੜ ਕੇ ਬੇਨਤੀ ਆ ਆਪਾਂ ਨੂੰ, ਤੁਹਾਨੂੰ ਪਤਾ ਇਦਾਂ ਦੇ ਡੰਗਰ ਵੀ ਬਾਹਰ ਵੀ ਪੈਸਿਆਂ ਨਾਲ ਮਿਲਦੇ ਆ, ਇਸ ਕਰਕੇ।
ਹੂੰ ਬਿਲਕੁਲ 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 ਬਿਲਕੁਲ।
ਹਾਂਜੀ,
ਸੋ ਦੋਸਤੋ, ਵੀਰ ਨੇ ਜਿਹੜਾ ਪਹਿਲਾਂ ਇੱਕ ਜਾਇਜ਼ ਜਿਹਾ ਮੁੱਲ ਕਰਤਾ, ਹੁਣ ਮੈਨੂੰ ਵੀਰ ਕਹਿਣਗੇ ਵੀ ਨਜਾਇਜ਼ ਕੀ ਹੁੰਦਾ ਤੇ ਜਾਇਜ਼, ਤੇ ਜਾਇਜ਼ ਮੁੱਲ ਕਰਤਾ ਦੋਸਤੋ। ਮੁੱਲ ਇਹਦਾ ਪਚਾਸੀ ਵੀ ਕੀਤਾ ਜਾ ਸਕਦਾ ਸੀ, ਨੱਬੇ ਵੀ ਕੀਤਾ ਜਾ ਸਕਦਾ ਸੀ।
ਅੱਸੀ ਵੀ ਕਰ ਸਕਦੇ ਆ ਆਪਾਂ, ਆਪਣੀ ਚੀਜ਼ ਆ।
ਮੱਝ ਹੈਗੀ ਆ, ਮੱਝ ਹੈਗੀ ਅਸਲ ਦੇ ਵਿੱਚ ਜਿੱਡਾ ਕੁ ਕੱਦ ਕਾਠ ਵਜਨ ਹੈਗਾ, ਜਿਹੋ ਜਿਹੀ ਜਾਤ ਹੈਗੀ ਆ, ਜਾਤੀ ਨਸਲ ਦੀ ਬਰੀਡ 'ਚ ਹੈਗੀ ਆ, ਰੇਟ ਵੀ ਉਹਨਾਂ ਹੈਗਾ। ਪਰ ਵੀਰ ਨੇ ਬਿਲਕੁਲ ਜਿਹੜੀ ਇੱਕ ਲੈਣ ਦੇ ਨਾਲ ਜੀ ਗੱਲ ਕੀਤੀ ਹੈ ਵੀ ਸੱਤਰ ਹਜ਼ਾਰ ਰੁਪਈਏ ਦੇ ਵਿੱਚੋਂ ਵੀ ਜਿਹੜਾ ਕੋਈ ਦੋ ਸੌ ਮਾਨ, ਜਿੰਨਾ ਵੀ ਕੋਈ ਦੋ ਸੌ, ਢਾਈ ਸੌ, ਤਿੰਨ ਸੌ ਜ਼ਰੂਰ ਕੀਤਾ ਜਾਊਗਾ, ਠੀਕ ਹੈ ਜੀ।
ਦੋ ਸੌ ਰੁਪਇਆ ਛੋੜ ਕਰ ਦਾਂਗੇ, ਉਹ ਖੁਸ਼ੀ ਨਾਲ ਚਲੋ ਆਖੀ ਦਾ ਡੰਗਰ ਨੂੰ ਚੱਲ ਕਰਨੀ ਚਾਹੀਦੀ ਆ ਬੰਦੇ ਨੂੰ, ਚੱਲ ਅਗਲਾ ਖੁਸ਼ ਹੋ ਜਾਂਦਾ।
ਬਿਲਕੁਲ ਚਾਹੀਦਾ ਜੀ, ਚਾਹੀਦਾ ਤੇ ਬਿਲਕੁਲ
ਹਾਂ, ਵੀ ਦੇਣੀ ਆਪਾਂ ਪੂਰੇ ਸੱਤਰ ਦੀ ਆ, ਸਿੱਧੀ ਗੱਲ। ਮੇਨ ਆਪਾਂ ਨੂੰ ਉਹ ਬੰਦਾ ਫੋਨ ਲਾਵੇ ਵੀ ਜਿਹਨੇ ਕਿਸੇ ਨੇ ਸੱਤਰ ਦੀ ਮੱਝ ਲੈਣੀ ਆ ਵੀਰ।
ਠੀਕ ਆ, ਠੀਕ ਆ,
ਹਾਂਜੀ, ਕਈ ਮੁੜ ਕੇ ਆਖਦੇ ਸੱਠ ਲੈ ਲਾ, ਪੈਂਹਠ ਲੈ ਲਾ, ਉਹ ਗੱਲ ਨਹੀਂ ਜੇ। ਹਾਂਜੀ, ਹਾਂ,
ਠੀਕ ਆ ਵੀਰ ਮਨਜਿੰਦਰ। ਸੋ ਦੋਸਤੋ, ਸੱਤਰ ਹਜ਼ਾਰ ਜਿਹਨੇ ਵੀਰ ਨੇ ਲਾਉਣਾ, ਖਾਸ ਤੌਰ 'ਤੇ ਉਹ ਵੀਰ ਮਨਜਿੰਦਰ ਬਾਈ ਨਾਲ ਸੰਪਰਕ ਕਰਿਓ, ਠੀਕ ਆ। ਬਾਕੀ ਕੋਈ ਡਿਮਾਂਡ ਨਹੀਂ ਕੀਤੀ ਵੀ ਪਚਾਸੀ, ਬਾਨਵੇਂ, ਨੱਬੇ, ਪਚਾਨਵੇਂ ਕੁਛ ਵੀ, ਹੈ ਨਾ।
ਹੁਣ ਅਸੀਂ ਪੰਜਾਸੀ ਕਰੀ ਜਾਈਏ, ਅਗਲਾ ਆਣ ਕੇ ਇੰਨੇ ਲਾਵੇ, ਆਪਾਂ ਜਿੰਨੇ ਦੀ ਚੀਜ਼ ਦੇਣੀ ਆ ਹੁਣ ਅਗਲੇ ਨੂੰ ਪਤਾ ਲੱਗ ਜਾਣਾ ਵੀ ਇੰਨੇ ਦੀ ਚੀਜ਼ ਹੈਗੀ ਆ।
ਤੇ
ਹੁਣ ਉਹਨੇ ਨਾਲ ਨੱਬੇ ਮੰਗੀ ਜਾਈਏ, ਡੰਗਰ ਮਹਿੰਗਾ ਹੋ ਜਾਂਦਾ, ਅਗਲੇ ਨੂੰ ਪਤਾ ਵੀ ਚੱਲ।
ਬਿਲਕੁਲ ਸਹੀ ਹੈ ਜੀ, ਠੀਕ ਆ ਵੀਰ ਮਨਜਿੰਦਰ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਇੱਕ ਆਪਣੇ ਕੋਲ ਸੈਕਿੰਡ ਨੰਬਰ 'ਤੇ ਵੈੜ ਹੈਗੀ ਆ, ਤੇ ਇਹਦੇ ਬਾਰੇ ਪਾਈਏ ਚੱਲਣਾ ਵੀਰ ਵੈੜ।
ਇਹ ਵੀਰ ਜੀ ਵੈੜ ਅੱਜ ਆ ਛੋਟੀ ਜੀ ਆ, ਮਤਲਬ ਕਿ ਵੀਰਾਂ ਵਾਸਤੇ ਤੋਹਫਾ ਹੀ ਆ, ਜੇ ਕਿਸੇ ਵੀਰ ਨੇ ਲੈਣਾ ਹੋਵੇ ਚਾਹ ਪਾਣੀ ਵਾਸਤੇ ਵੀ ਅੱਠ ਨੌ ਕਿਲੋ ਦੁੱਧ ਦੇਈ ਜਾਣਾ ਇਹਨੇ।
ਹਾਂਜੀ ਹੂੰ
ਹਾਂਜੀ, ਇਹਦੇ ਮਗਰ ਵੱਛੀ ਆ, ਦਸਾਂ ਬਾਰਾਂ ਦਿਨਾਂ ਦੀ ਸੂਈ ਆ।
ਠੀਕ ਹੈ ਜੀ।
ਹਾਂਜੀ ਤੇ ਹਾਂਜੀ ਹਾਂਜੀ ਅੱਜ ਹੀ ਚੋਈ ਆ, ਦਸ ਕੁ ਵਜੇ ਮੈਂ ਚੋ ਕੇ ਲਿਆਇਆ, ਦੇਖ ਸਕਦੇ ਜੇ, ਦਸ ਕੁ ਵਜੇ ਚੋ ਕੇ ਲਿਆਇਆ।
ਦਸ ਬਾਰਾਂ ਦਿਨ ਦੀ ਦੋਸਤੋ ਸੂਈ ਆ, ਵੇਖੋ ਦਸ ਵਜੇ ਅੱਜ ਹੁਣੇ ਆਈ ਫਿਰ।
ਹਾਂ, ਹੁਣੇ ਹੁਣੇ ਆਈ, ਮੈਂ ਚੋ ਕੇ ਆਇਆ ਵਾਂ, ਕਿਲੋ ਡੇਢ ਕਿਲੋ ਦੋ ਕਿਲੋ ਚੋਇਆ ਵਾ।
ਹਾਂ ਸੋ ਦੋਸਤੋ, ਹੁਣ ਡੇਢ ਕੁ ਵਜੇ ਦਾ ਸਮਾਂ ਹੈਗਾ, ਅੱਜ ਤੇਈ ਦਸੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਦਸ ਕੁ ਵਜੇ ਵੀਰ ਚੁਆਈ ਕਰਕੇ, ਥੋੜ੍ਹੀ ਲੇਟ ਚੁਆਈ ਹੋਈ ਹੈ ਦਸ ਵਜੇ, ਤੇ ਅੱਜ ਚੁਆਈ ਕਰਕੇ ਫਿਰ ਆਪਣੇ ਘਰ ਲੈ ਕੇ ਆਏ ਨੇ। ਤੇ ਨੀਚੇ ਜਿਹੜਾ ਬੱਚੀ ਹੈਗੀ ਆ, ਵੱਛੀ ਆ, ਆ ਫੀਮੇਲ ਜਿਹੜਾ ਕਾਫ ਆ, ਇਹ ਦੇਖੋ।
ਵੱਛੀ ਮਗਰ ਵੱਛੀ। ਕਈ ਆਖ ਦਿੰਦੇ ਨਾ ਇਹੋ ਜਿਹੀਆਂ ਦੂਜਾ ਮਰਾ ਹੁੰਦੀਆਂ ਵਾ ਆਪਣੀਆਂ ਗਰਮ ਹੁੰਦੀਆਂ ਵਾ, ਇਹੋ ਜਿਹੀ ਕੋਈ ਗੱਲ ਨਹੀਂ ਆ, ਠੰਡੀ ਆ ਗਰਮ ਵਾਲੀ, ਜਿੱਦਾਂ ਮਰਜ਼ੀ ਹੱਥ ਫੇਰੀ ਜਾਓ, ਕੋਈ ਚੱਕਰ ਹੀ ਨਹੀਂ।
ਹਾਂਜੀ ਠੀਕ ਹੈ ਜੀ। ਹੂੰ ਆਹ ਲਓ ਦੋਸਤੋ, ਸੀਲ ਸਾਊ ਆ, ਵੈੜ ਹੈਗੀ ਆ, ਛੋਟੇ ਭਾਅ ਦੀ ਆ ਦੋਸਤੋ।
ਆਹ ਵੇਖ ਸਕਦੇ ਜੇ, ਕੋਈ ਚੱਕਰ ਹੀ ਨਹੀਂ ਇਹੋ ਜਿਹੀ, ਛੋਟੇ ਭਾ ਦੀ ਆ।
ਕਿਸੇ ਵੀਰ ਨੇ ਛੋਟੇ ਭਾਅ ਕਈਆਂ ਨੂੰ ਪਸੰਦ ਹੁੰਦਾ ਤੇ ਹਾਂਜੀ, ਤੇ ਜਿਹੜਾ ਬਿਲਕੁਲ
ਹਾਂ, ਕਈਆਂ ਨੇ ਘਰ ਵਾਸਤੇ ਲੈਣੀ ਹੁੰਦੀ ਆ ਵੀ ਉਸ ਹਿਸਾਬ ਨਾਲ ਦੁੱਧ ਅੱਠ ਨੌ ਕਿਲੋ ਦੇਈ ਜਾਊਗੀ। ਹੁਣ ਤਕਰੀਬਨ ਉਹਨਾਂ ਸੱਤ ਕੁ ਕਿਲੋ ਦੱਸਿਆ ਆਪਾਂ ਨੂੰ, ਚਲੋ ਸੱਤ ਉਹਨਾਂ ਹੋਊਗਾ, ਛੇ ਕਿਲੋ ਤੇ ਪੱਕਾ ਹੋਊਗਾ ਇਹਨਾਂ ਦੁੱਧ ਦੇ ਥੱਲੇ।
ਬਿਲਕੁਲ।
ਹਾਂਜੀ,
ਤੇ ਬਿਲਕੁਲ ਤਾਜ਼ੀ ਸੂਈ ਆ ਤੇ ਸੂਆ ਵੀ ਪਹਿਲਾ ਵੀਰਾਂ ਦਾ।
ਅਜੇ ਥੋੜਾ ਡਰਦੀ, ਉਸ ਤਰ੍ਹਾਂ ਨਹੀਂ, ਜਿੱਦਾਂ ਮਰਜ਼ੀ ਹੱਥ ਪੱਲਾ ਫੇਰੀ ਜਾਓ, ਕੋਈ ਗੱਲ ਨਹੀਂ ਹੋਈ।
ਠੀਕ ਆ ਜੀ। ਤੇ ਚਵਾਈ ਥੋੜੀ ਲੇਟ ਹੋਈ ਆ ਤਾਂ ਕਰਕੇ ਬਣਾ ਥਣਾ ਹੈਗਾ।
ਮਾੜੀ ਵਿਖਾ ਦਈਏ ਖੋਲ ਕੇ।
ਹਾਂ, ਖੁੱਲ੍ਹ ਕੇ ਜ਼ਰੂਰ ਜੀ। ਤੇ ਬਿਲਕੁਲ ਛੋਟਾ ਜਿਹਾ ਰੇਟ ਹੋਊਗਾ ਦੋਸਤੋ। ਤੇ ਚਾਹ ਪਾਣੀ ਵਾਸਤੇ ਇੱਥੇ ਵੀਰ ਨੇ ਕਹਿਤਾ ਵੀ ਅੱਠ ਨੌ ਕਿਲੋ ਜਿਹੜਾ ਦੁੱਧ ਇਸਨੇ ਆਰਾਮ ਨਾਲ ਚਵਾਈ ਜਾਣਾ। ਤੇ ਵਹਿੜਾਂ ਜਿਹੜੀਆਂ ਦੋਸਤੋ ਹੁੰਦੀਆਂ, ਲੰਮਾ ਸ- ਜਿਹੜਾ ਸੀਜ਼ਨ ਹੈਗਾ ਪੂਰਾ ਸਾਲ ਭਰ ਸਾਲ ਭਰ ਜਿਹੜਾ ਦੁੱਧ ਚਵਾਈ ਜਾਂਦਾ ਪਸ਼ੂ ਇਹੋ ਜਿਹਾ।
ਅਜੇ ਪਹਿਲਣਾ।
ਤੇ ਤਕਰੀਬਨ ਆਹ ਵੇਖੋ ਜੀ, ਆਹ ਕਰ ਲਓ ਨੋਟ। ਤੇ ਠੀਕ ਆ ਮਨਜਿੰਦਰ ਵੀਰੇ, ਅ, ਕਿੰਨਾ ਕਹਿੰਦਾ ਮੁੱਲ ਫਿਰ?
ਮੁੱਲ ਵੀਰ ਜੀ ਵੀਹ ਕਰ ਲਓ, ਬਾਈ ਕਰ ਲਓ,
ਹਾਂਜੀ,
ਲਾਸਟ ਆਪਾਂ ਪੰਦਰਾਂ ਹਜ਼ਾਰ ਦੀ ਗਾਂ ਦੇਣੀ ਹੈ।
ਪੰਦਰਾਂ ਦੀ।
ਪੰਦਰਾਂ, ਹਾਂਜੀ, ਜਾਇਜ਼ ਬਿਲਕੁਲ।
ਠੀਕ ਆ, ਬਿਲਕੁਲ।
ਹੁਣ ਇਹਦਾ ਬਾਈ ਮੰਗ ਲਈਏ ਤੇ ਕਿਸੇ ਨੇ ਆਣਾ ਨਹੀਂ ਰੇਟ ਜ਼ਿਆਦਾ, ਆਪਾਂ ਵੀ ਪੰਦਰਾਂ ਹਜ਼ਾਰ ਦੀ ਗਾਂ ਦੇਣੀ, ਇਹਦੇ ਵਿੱਚੋਂ ਦੋ ਸੌ ਰੁਪਈਆ ਮਾਨਤਾਨ ਕਰ ਦਾਂਗੇ, ਛੋੜ ਕਰ ਦਾਂਗੇ ਦੋ ਸੌ ਰੁਪਈਆ।
ਹਾਂ ਹੂੰ ਠੀਕ ਆ, ਠੀਕ ਆ।
ਹਾਂਜੀ, ਜਾਇਜ਼ ਮੁੱਲ।
ਸੋ ਦੋਸਤੋ ਜ਼ਰੂਰ ਨੋਟ ਕਰ ਲਿਓ, ਪੰਦਰਾਂ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਆ, ਕੋਈ ਵੀਹ ਬਾਈ ਨਹੀਂ। ਤੇ ਬਿਲਕੁਲ ਤਾਜ਼ੀ ਸੂਈ ਆ, ਦਸ ਕੁ ਦਿਨ ਦਾ ਜਿਹੜਾ ਸੂਆ ਹੋ ਗਿਆ, ਦਸ ਕੁ ਦਿਨਾਂ ਦੀ ਸੂਈ ਆ। ਤੇ ਦੁੱਧ ਜਿਹੜਾ ਹੁਣ ਮੌਕੇ ਦਾ ਸੱਤ ਸੱਤ ਦੇ ਲਾਗੇ ਤੱਕ ਗਿਆ, ਬਾਕੀ ਅੱਠ ਨੌ ਲੀਟਰ ਵੀਰਾਂ ਦਾ ਵੀ ਤੁਸੀਂ ਚਵਾਈ ਦਈ ਜਾਣਾ ਇਹਨੇ।
ਅੱਠ ਨੌ ਕਿਲੋ ਦੇਈ ਜਾਣਾ, ਚਲੋ ਅਗਲੇ ਨੇ ਸਾਂਭੀ ਸੁੰਭੀ ਨਹੀਂ ਆ, ਪਰਾਲੀ ਪਰੂਲੀ ਪਾਉਂਦੇ ਹਿਮਾਤੜ ਢਲੋਂ ਆਈ ਹੈ।
ਹਾਂ, ਥੋੜਾ ਸਾਂਭ ਸੰਭਾਲ ਵਾਲੋ ਬਨੋ ਰਹੀ ਆ।
ਹਾਂਜੀ,
ਤੇ ਪੰਦਰਾਂ ਹਜ਼ਾਰ ਦੇ ਵਿੱਚੋਂ ਦੋ ਸੌ ਜਿਹੜੀ ਛੋਟ ਹੋ ਜਾਏਗੀ। ਤੇ ਵੀਰ ਮਨਜਿੰਦਰ, ਮੋਬਾਈਲ ਨੰਬਰ ਜ਼ਰੂਰ ਦੱਸ ਦਈਏ।
ਮੋਬਾਈਲ ਨੰਬਰ ਆਪਣਾ ਅਠਾਸੀ ਤਿੰਨ ਪਝੱਤਰ ਚਾਲੀ ਪੁਆਇੰਟ ਅਠੱਤੀ।
ਠੀਕ ਹੈ ਜੀ,
ਹਾਂਜੀ, ਪਿੰਡ ਪ੍ਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਸਨ ਵੀਰ ਮਨਜਿੰਦਰ, ਵਪਾਰ ਦਾ ਕੰਮ ਆ ਵੀਰ ਦਾ, ਕਾਫੀ ਲੰਬੇ ਟਾਈਮ ਤੋਂ ਵਪਾਰ ਦਾ ਕੰਮ ਹੀ ਕਰਦੇ ਆ ਰਹੇ ਨੇ। ਤੇ ਐਨੀਮਲ ਜਿਹੜੇ ਦੋਸਤੋ ਤੁਹਾਨੂੰ ਦੋ ਦਿਖਾਏ ਆ, ਇੱਕ ਨੀਲੀ ਦੀ ਮੱਝ ਦਿਖਾਈ ਆ, ਮੀਣੀ ਸਿੰਗ ਹਿੱਲਦੇ ਆ, ਪ੍ਰੋਪਰ ਪ੍ਰੋਪਰ ਡਿਟੇਲ ਤੇ ਪ੍ਰੋਪਰ ਸਟਰਕਚਰ ਆਪਾਂ ਸਾਰੇ ਬੰਨੇ ਦਿਖਾਉਣ ਦੀ ਕੋਸ਼ਿਸ਼ ਕਰਤੀ ਹੈ ਤੁਹਾਨੂੰ। ਜਿਹੜੇ ਜਿਹੜੇ ਵੀਰ ਨੂੰ ਖਾਸ ਤੌਰ ਤੋਂ ਸਮਝ ਆ ਗਈ ਹੋਵੇ ਚੀਜ਼ ਦੀ, ਉਹ ਤੁਸੀਂ ਫੋਨ ਚੁੱਕ ਕੇ ਵੀਰ ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਜੇ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਓਕੇ ਮਨਜਿੰਦਰ ਵੀਰੇ।
ਠੀਕ ਆ ਭਾਜੀ।